ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਵਾਸਤੇ ਟੋਟਲ ਛੇ ਨਗ ਲੈ ਕੇ ਆਏ ਆ, ਜਿਹਦੇ ਚੋਂ ਇੱਕ ਸੂਆ ਸਵਾਇਆ ਨਗ ਹੋਊਗਾ ਜੀ ਤੇ ਪੰਜ ਗੱਭਣ ਹੋਣਗੇ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਹੈ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ।
ਠੀਕ ਆ ਬਾਈ, ਛੇ ਨਗ ਆ ਜੀ ਅੱਜ?
ਛੇ ਨਗ ਹੈ ਜੀ, ਪੰਜ ਗੱਭਣਾਂ।
ਠੀਕ ਆ ਜੀ।
ਇੱਕ ਸੂਈ ਹੈ ਜੀ।
ਸੂਈ ਤੋਂ ਸ਼ੁਰੂ ਕਰਦੇ ਆਂ ਬਾਈ, ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਏ ਦਸ ਪੰਦਰਾਂ ਦਿਨ, ਵੱਛੀ ਹੈ ਮਗਰ ਜੀ।
ਬੱਚਾ ਮਗਰ ਵੱਛੀ ਹੈ, ਜਰਸੀ ਦੇਖ ਸਕਦੇ ਹੋ।
ਬਸ ਹੁਣੇ ਹਜੇ ਹੁਣੇ ਹੀ ਆਈਆਂ ਜੀ।
ਠੀਕ ਹੈ, ਉਤਰੀਆਂ ਹੀ ਆ ਹਜੇ।
ਬਸ ਉਤਰੀਆਂ ਜੀ, ਨਵਾਈਆਂ ਵੀ ਨਹੀਂ ਅਜੇ, ਆਦੇ ਐਂ ਖੜੀਆਂ।
ਠੀਕ ਹੈ ਜੀ। ਆ ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਵੀਰੇ ਉਹਨਾਂ ਨੇ ਦੱਸਿਆ ਨੌ ਦਸ ਕਿਲੋ।
ਠੀਕ ਹੈ ਜੀ।
ਮੰਨ ਕੇ ਚੱਲੋ ਜੀ ਆਈ ਹੈ ਅੱਠ ਕਿਲੋ ਹੀ ਮੰਨੋ।
ਥਣਾਂ ਦੀ ਡਨ ਆ ਜੀ?
ਜਮਾ ਓਕੇ ਜੀ, ਪੋਲੀ ਧਾਰ ਆ, ਰੂੰ ਵਰਗੀ ਹੈ।
ਕਿੰਨਾ ਪਾਜੂ ਦੁੱਧ ਜੀ?
ਜੇ ਹਿਸਾਬ ਨਾਲ ਵੱਛੀ ਹੈ ਵੀਰੇ, ਉਸ ਹਿਸਾਬ ਨਾਲ ਇਹਨੂੰ ਚਾਹੀਦਾ ਤੇਰਾਂ ਚੌਦਾਂ ਕਿਲੋ, ਤੇ ਬਾਕੀ ਸੇਵਾ ਦਾ ਆਪਾਂ ਗਾਰੰਟੀ ਕੋਈ ਨਹੀਂ।
ਹਾਂਜੀ, ਬਾਕੀ ਸੇਵਾ ਦਾ। ਠੀਕ ਆ ਜੀ, ਤੋਰ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਹੈ ਜੀ। ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਇਹਨੂੰ ਪੰਦਰਾਂ ਕੁ ਦਿਨ ਹੋ ਗਏ ਵੀਰੇ, ਦਸ ਪੰਦਰਾਂ ਦਿਨ ਵੱਛੀ ਹੋਏ।
ਠੀਕ ਹੈ ਜੀ, ਦਸ ਤੋਂ ਪੰਦਰਾਂ ਦਿਨ ਹੋ ਗਏ। ਬੱਚਾ ਤੁਹਾਨੂੰ ਦਿਖਾ ਦਿੰਦੇ, ਬਾਕੀ ਤੁਸੀਂ ਜਿੰਨੇ ਮਰਜ਼ੀ ਮੰਨ ਲਿਓ ਜੀ, ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਨੌ ਤੋਂ ਦਸ ਕਿਲੋ ਨੈਟ ਤਿਆਰ ਆ ਜੀ। ਬਾਈ ਕਹਿੰਦਾ ਅੱਠ ਕਿਲੋ ਦੀ ਗਾਰੰਟੀ ਆ, ਦੋ ਟਾਈਮ ਜੋਖ ਕੇ ਲੈ ਜੇ ਚਾਹੇ ਕੋਈ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋਟ ਛਾਂ ਕੋਈ ਨਹੀਂ ਜੀ, ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਹਜੇ ਉਤਰਿਆ ਹੀ ਆ ਜੀ ਮਾਲ, ਤੇ ਨਵਾਉਣ ਧਵਾਉਣ ਵਾਲਾ ਵੀ ਨਹੀਂ, ਨਵਾਉਣ ਧਵਾਉਣ ਵਾਲਾ ਸੀਗਾ ਜੀ ਮਾਲ, ਨਵਾਇਆ ਨਹੀਂ, ਤਾਜ਼ਾ ਕਰਕੇ ਜੀ। ਬਾਕੀ ਅੱਗੇ ਦਾ ਤਾਂ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਸੱਜਣ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਬਾਕੀ ਬਾਈ ਠੰਡੀ ਸੀਲ ਆ ਜੀ?
ਜਮਾਂ ਯਾਰ, ਕੋਈ ਨਿਆਣਾ ਪਾਉਣ ਦੀ ਲੋੜ ਵੀ ਨਹੀਂ, ਆਪਾਂ ਲਿਆਉਂਦੇ ਨਹੀਂ ਗਰਮ ਪਸ਼ੂ।
ਠੀਕ ਆ ਜੀ।
ਜਮਾਂ ਕੋਈ ਜਮਾਂ ਪੋਲੀ ਧਾਰ ਆ, ਲੈ ਕੋਈ ਹੈ ਵੀ ਨਹੀਂ ਬਾਈ ਹਜੇ ਤਾਂ ਜਿਹਨੂੰ ਨਵਾਉਣ ਵਾਲੀ ਹੈ।
ਡਿਮਾਂਡ ਬਾਈ ਆਪਾਂ ਕਰਨੀ?
ਲੈ ਥਣ ਥੁਣ ਬੜਾ ਵਧੀਆ, ਹਾਂ, ਬਾਕੀ ਹਜੇ ਭਰ ਜਾਣਾ ਇਹਨੇ ਹੱਥਾਂ ਤੇ।
ਸਹੀ ਗੱਲ ਹੈ ਜੀ, ਪੂਰਾ ਟੌਪ ਦਾ ਜੀ। ਸਹੀ ਗੱਲ ਹੈ ਜੀ। ਜਮਾ ਲੈਣ ਦੇਣ ਜੀ ਵਾਲੀ ਡਿਮਾਂਡ?
ਵੀਰੇ ਦਾ ਨੈਟ ਆਪਾਂ ਰੇਟ ਕਰਨਾ ਵਾ ਚਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ, ਆਫਰ ਹੀ ਆ,
ਆਫਰ ਹੀ ਆ, ਜੇ ਮਨ ਮੰਗਣ ਨੂੰ ਆਪਣਾ ਪੰਜਾਹ ਮੰਗ ਲਾ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ ਅੱਜ।
ਜਿਹੜਾ ਲੈ ਗਿਆ ਲੈ ਗਿਆ। ਠੀਕ ਆ, ਲਓ ਜੀ ਆਫਰ ਹੀ ਆ, ਚਾਲੀ ਹਜ਼ਾਰ ਚ ਨਹੀਂ ਕਰਨਾ ਬਾਈ ਕਿਸੇ ਨੇ ਰੇਟ। ਬੱਚਾ ਵੀ ਨਾਲ ਵੱਛੀ ਮਿਲਣੀ ਆ।
ਨਾਲ ਵੱਛੀ ਆ, ਬਾਕੀ ਯਾਰ ਪੋਲੀ ਧਾਰ ਆ, ਜਮਾਂ ਰੂੰ ਵਰਗੀ ਆ।
ਠੀਕ ਆ ਜੀ, ਬਹਿ ਕੇ ਨਹੀਂ ਉੱਠਦਾ ਥੱਲੋਂ ਕੋਈ।
ਹਾਂਜੀ, ਮੈਂ ਕਹਿੰਦਾ ਯਾਰ ਸਵਾਲ ਹੀ ਨਹੀਂ ਪੈਦਾ ਹੁੰਦਾ, ਜਿਹੜਾ ਬੰਦਾ ਆ ਗਿਆ ਉੱਠ ਜੇ।
ਠੀਕ ਆ ਜੀ, ਤੇ ਬਾਕੀ
ਹਾਂ, ਬਾਕੀ ਪੋਲੀ ਧਾਰ ਆ, ਕੋਈ ਜੇ ਮਾਰਨੀ ਤਾਂ ਮਾਰ ਵੀ ਦਿੰਦੇ ਧਾਰਾਂ।
ਬਸ ਵੀਰੇ ਕੋਈ।
ਲੈ
ਲਓ ਜੀ ਚੈੱਕ ਕਰ ਸਕਦੇ ਹੋ, ਚਵਾਈ ਦੀ ਇੱਕ ਨੰਬਰ ਆ, ਨਿਆਣੇ ਦੀ ਲੋੜ ਹੈ ਨਹੀਂ ਵੀਰੇ।
ਜਮਾਂ ਹੀ ਨਹੀਂ ਜੀ।
ਦੋ ਨੰਬਰ ਸੂਆ ਕਿੰਨਵਾਂ ਜੀ?
ਇਹ ਪਲੂਣ ਵੱਛੀ ਆ ਬਾਈ, ਮੂੰਹ ਚਾਰ ਦੰਦ ਆ,
ਦੰਦੋ ਜੀ?
ਸਮਾਂ ਕਿੰਨਾ ਲੈਂਦੀ ਹੈ ਜੀ?
ਇੱਕ ਹਫ਼ਤਾ ਖੁੱਲਾ ਲੈ ਜੂ।
ਕਿੰਨਾ ਬਾਜੂ ਦੁੱਧ ਜੀ?
ਇਹਦੇ ਵੀਰੇ ਮਾਂ ਨੇ ਪਾਇਆ ਸਤਾਈ ਕਿਲੋ, ਆਪਾਂ ਆਪਦੇ ਚਾਚੇ ਕੋਲ ਹੀ ਲਈ ਆ, ਪਿੰਡੋਂ ਹੀ ਲਈ ਆ, ਆਪਦੇ ਘਰੋਂ ਹੀ ਲਈ ਆ ਮੈਨੂੰ।
ਪਿੰਡੋਂ ਹੀ ਲਈਏ। ਠੀਕ ਹੈ ਜੀ।
ਹਾਂ, ਜਮਾ ਓਕੇ ਜੀ, ਪੋਲੀ ਧਾਰ ਆ, ਜਮਾ ਰੂੰ ਵਰਗੀ।
ਥਣਾ ਦੀ ਡਨ ਹੈ ਜੀ? ਕੋਈ ਸੀਮਨ ਰਿਕਾਰਡ ਜੀ?
ਇਹਦਾ ਯਾਰ ਸੀਮਨ ਦਾ ਨਹੀਂ ਵੀਰੇ ਪਤਾ, ਐਵੇਂ ਆਪਾਂ ਝੂਠ ਮਾਰੀ ਜਾਈਏ।
ਠੀਕ ਹੈ ਜੀ।
ਉਹ ਭਰਾਇਆ ਸੀਗਾ ਉਹ ਡੈਨਮਾਰਕ ਦਾ ਹੀ, ਤੇ ਇਹ ਨਹੀਂ ਪਤਾ ਵੀ ਕਿਹੜਾ ਭਰਾਇਆ, ਐਵੇਂ ਝੂਠ ਮਾਰੀ ਜਾਈਏ।
ਠੀਕ ਹੈ ਜੀ। ਠੀਕ ਹੈ, ਤੋਰ ਕੇ ਦਿਖਾ ਦੀ ਬਾਈ। ਹਾਈਟ ਤੁਸੀਂ ਬਾਈ ਦੇ ਹਿਸਾਬ ਨਾਲ ਚੈੱਕ ਕਰ ਲਓ ਜੀ, ਬਾਈ ਦੇ ਕੱਦ ਤੋਂ। ਸੂਆ ਪਹਿਲਾ, ਮੂੰਹ ਤੋਂ ਚਾਰ ਦੰਦ ਦਾ, ਡੇਟ ਮੁਤਾਬਕ ਹਫਤਾ ਪਿਆ, ਬਾਕੀ ਇੱਕ ਦੋ ਦਿਨ ਪਸ਼ੂ ਉੱਪਰ ਵੀ ਲਿਜਾ ਸਕਦਾ ਜਾਂ ਪਹਿਲਾ ਵੀ ਸੂ ਸਕਦਾ। ਛੱਬੀ ਕਿਲੋ ਬਾਈ ਇਹਦੀ ਮਾਂ ਦਾ ਮਿਲਕ ਰਿਕਾਰਡ?
ਸਤਾਈ ਕਿਲੋ ਜੀ ਦਿੱਤਾ ਉਹਨੇ।
ਸਤਾਈ ਕਿਲੋ ਜੀ, ਸਤਾਈ ਕਿਲੋ ਬਾਈ ਦੱਸਦਾ ਇਹਦੀ ਮਦਰ ਮਿਲਕ ਰਿਕਾਰਡ ਆ ਜੀ।
ਹਾਂ,
ਇਹਦਾ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਕਿਉਂਕਿ ਵੀਰੇ ਹਫਤਾ ਪਿਆ, ਹਫਤੇ ਤੀਕਰ।
ਬਾਕੀ ਬਰਾੜ ਕੁਆਲਿਟੀ ਦੇਖ ਤੂੰ ਵੱਛੀ ਦੀ ਯਾਰ, ਜਿਹੜੀ ਚੀਜ਼ ਹੈ ਦੇਖਣ ਵਾਲੀ।
ਸਹੀ ਗੱਲ ਹੈ ਜੀ। ਟੌਪ ਕੁਆਲਿਟੀ ਬਰੀਡ ਚੈੱਕ ਕਰ ਲਓ, ਸੀਮਨ ਚੰਗਾ ਲੱਗਿਆ ਜੀ।
ਹਾਂ,
ਹਫਤੇ ਨੂੰ ਵੀਡੀਓ ਬਣਾਉਂਦੇ ਤਾਂ ਐਨ ਪੱਟਾਂ 'ਚ ਫਸਿਆ ਪਿਆ ਹੋਣਾ ਸੀ ਹਵਾਨਾ। ਫੋਟ ਨਹੀਂ, ਸ਼ਾਂਖ ਨਹੀਂ ਕੋਈ, ਚਾਰ ਹੀ ਥਣ ਆ, ਕੱਲਾ ਕੱਲਾ ਨਿਖੜਮਾ ਲੱਗਿਆ ਵਾ। ਝੋਲ ਹਵਾਨੇ 'ਚ ਬਹੁਤ ਪਈ ਆ, ਸਾਰੀਆਂ ਵਾਲਟਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਬਾਕੀ ਸ਼ਾਈਨਿੰਗ ਵਾਲੀ ਸਕਿਨ, ਕੱਦ ਕਾਠ ਚੰਗਾ, ਦੁੱਧ ਤਾਂ ਵੀਰੇ ਰੁੱਤ ਇਹਨਾਂ ਦੀ ਆਉਣ ਵਾਲੀ ਹੈ ਤੇ ਦੁੱਧ ਜਿੰਨਾ ਮਰਜ਼ੀ ਚੋ ਲਿਓ, ਕਿਉਂਕਿ ਠੰਡ 'ਚ ਤਾਂ ਕਰਮ ਵਾਲੀਆਂ ਮਸ਼ੀਨਾਂ ਹੀ ਹੁੰਦੀਆਂ ਇਹ।
ਬਾਕੀ ਥਣ ਥੁਣ ਬੜਾ ਵਧੀਆ ਬਰਾੜ, ਕੋਈ ਉਹੋ ਜਿਹੀ ਗੱਲ ਨਹੀਂ, ਇਹ ਢਿੱਲਾਂ ਬਹੁਤ ਪਈਆਂ ਲੈ।
ਢਿੱਲਾਂ ਬਹੁਤ ਪਈਆਂ ਜੀ।
ਹਾਂ, ਵੱਛੀ ਇਹਦਾ ਲੈਣ ਦੇਣਾ ਹੀ ਆਪਾਂ ਕਰਨਾ ਵਾ, ਪੈਂਹਠ ਹਜ਼ਾਰ ਦੀ ਵੱਛੀ ਦੇਣੀ ਆ ਆਪਾਂ,
ਜਮਾ ਲੈਣ ਦੇਣ ਜੇ ਡਿਮਾਂਡ ਦੀ ਹੋ ਜੂ ਮਾੜਾ ਮੋਟਾ।
ਬਸ ਥੋੜਾ ਘਣਾ ਹੀ ਕਰਾਂਗੇ। ਬਾਕੀ ਆਪਾਂ ਲੈਣ ਦੇਣ ਵਾਲੇ ਕੀਤਾ, ਜਿੱਡੀ ਵੱਛੀ ਆ ਆਪਾਂ ਫਾਰਮ ਵਾਲੀ ਵੀ ਕਹਿ ਸਕਦੇ ਆ।
ਸਹੀ ਗੱਲ ਹੈ ਜੀ। ਕੱਦ ਕਾਠ ਚੰਗਾ।
ਹਾਂ, ਬਾਕੀ ਜਿਹੜੀ ਬਰੀਡ ਆ ਜੀ, ਬਰੀਡ ਦੀ ਬਰੀਡ ਹੀ ਹੁੰਦੀ ਹੈ।
ਹਾਂ, ਪੈਂਹਠ ਹਜ਼ਾਰ ਲੈਣਾ ਹੀ ਆ।
ਬਸ ਲੈਣਾ ਉਹ ਤੇ ਮੰਨ ਲਾ ਵੀ ਪੰਜ ਸੌ ਰੁਪਇਆ ਛੋਟ ਕਰ ਦਾਂਗੇ ਜੀ।
ਠੀਕ ਹੈ ਜੀ।
ਹਾਂ, ਵੱਛੀ ਬਹੁਤ ਕੁਆਲਿਟੀ ਵਾਲੀ ਆ।
ਕੁਆਲਿਟੀ ਵਾਲੀ, ਸਹੀ ਗੱਲ ਹੈ ਜੀ। ਤਿੰਨ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਦੂਜਾ ਸੂਆ ਸੂੰਦੀ ਹੈ ਜੀ, ਪੰਜ ਲੈ ਜੇ ਚਾਰ ਲੈ ਜੇ ਦਿਨ, ਇੰਨੇ ਕੀ ਲਊਗੀ, ਭਰੀ ਖੜੀ ਹੈ ਵੈੜ।
ਸਮਾਂ ਜੀ? ਠੀਕ ਆ। ਕਿੰਨਾ ਕੁ ਬਾਜੂ ਦੁੱਧ ਜੀ?
ਹਾਂਜੀ ਹਾਂਜੀ, ਦੁੱਧ ਉਹਨਾਂ ਨੇ ਦੱਸਿਆ ਸੀ ਸਤਾਰਾਂ ਅਠਾਰਾਂ ਕਿਲੋ ਚੋਇਆ, ਬਾਕੀ ਜੀ ਸੇਵਾ ਦੀ ਫਿਰ
ਠੀਕ ਆ ਜੀ। ਤੋਰ ਕੇ ਦਿਖਾ ਦੀ ਬਾਈ। ਸੂਆ ਦੂਜਾ ਸੂੰਦੀ ਹੈ ਜੀ, ਕ੍ਰੋਸ ਅੰਗ ਆ ਜੀ, ਫਾਇਦਾ ਹੋਣਾ ਇਹਨਾਂ ਦੀ, ਫੈਟ ਚੰਗੀ ਆਉਂਦੀ ਆ, ਦੁੱਧ ਮੱਝਾਂ ਵਰਗਾ ਹੀ ਹੋਣਾ। ਦੋ ਚਾਰ ਦਿਨ ਬਾਈ ਦੱਸਦਾ ਕਿ ਡੇਟ ਮੁਤਾਬਕ ਪਏ ਆ, ਤਿਆਰੀਆਂ 'ਚ ਹੀ ਆ, ਲਿਜਾ ਵੀ ਸਕਦੀ ਆ ਜਾਂ ਪਹਿਲਾਂ ਵੀ ਸੂ ਸਕਦੀ ਆ। ਤਿਆਰੀ ਬਹੁਤ ਚੰਗੀ ਆ ਜੀ। ਸੋਲਾਂ ਸਤਾਰਾਂ ਕਿਲੋ ਦਾ ਰਿਕਾਰਡ ਆ ਜੀ। ਬਾਕੀ ਸੇਵਾ ਦੇ ਸਿਰ ਤੇ ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਥਣ ਭਾਂਡੇ ਦੀ ਪੂਰੀ ਸਾਫ ਆ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਰੰਗ ਪ੍ਰਿੰਟ ਚੰਗਾ ਜੀ। ਬਾਕੀ ਹਵਾਨਾ ਸੋਹਣਾ ਵੱਡਾ ਸ਼ਾਨਦਾਰ ਤਿਆਰ ਕੀਤਾ ਹੋਇਆ ਹੈ। ਥਣਾਂ ਦੀ ਡਨ ਆ ਵੀਰੇ?
ਜਮਾ ਓਕੇ ਵੀਰੇ, ਪੂਰੀ ਐਨ।
ਠੀਕ ਆ ਜੀ। ਤੇ ਇਹਦੀ ਜਮਾ ਲੈਣ ਦੇਣ ਦੀ ਡਿਮਾਂਡ ਵੀਰੇ?
ਇਹ ਸੱਠ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ, ਕਰ ਦਾਂਗੇ ਮਾਨਤਾਨ, ਕੋਈ ਨਹੀਂ।
ਜੋੜਾ ਲੈ ਜੇ ਬਾਈ ਕੋਈ? ਠੀਕ ਹੈ ਜੀ। ਸੱਠ ਹਜ਼ਾਰ ਦੀ ਬਾਈ ਕਹਿੰਦਾ ਇਹ ਵੱਛੀ ਦੇ ਦਾਂਗੇ, ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜੂ। ਅੱਗੇ ਆ ਗਈ ਵੀਰੇ ਚਾਰ ਨੰਬਰ, ਸੂਆ ਕਿੰਨਵਾਂ ਜੀ?
ਇਹ ਵੀ ਦੂਜਾ ਸੂਆ ਸੂਣੀ ਆ, ਇਹ ਵੀ ਹਫ਼ਤੇ ਖੰਡ ਬਸ ਇੰਨਾ ਕੀ ਲਊ।
ਠੀਕ ਹੈ ਜੀ। ਦਿਨ ਜਿਹੜੇ ਹੁੰਦੇ ਬਈ ਦੋ ਚਾਰ ਦਿਨ ਗਾਂਹ ਪਿਛਾਂਹ ਵੀ ਹੋ ਸਕਦਾ।
ਹਾਂ, ਕਈ ਵਾਰ ਐਂ ਹੁੰਦਾ ਵੀ ਦੋ ਤਿੰਨ ਦਿਨ ਪਹਿਲਾਂ ਵੀ ਸੂ ਪੈਂਦਾ ਪਸ਼ੂ, ਕਈ ਵਾਰ ਦੋ ਦਿਨ ਉੱਤੇ ਵੀ ਲੈ ਜਾਂਦਾ।
ਹਾਂਜੀ, ਅੰਦਾਜ਼ਾ ਹਫਤਾ ਮੰਨ ਕੇ ਆ ਜਾਓ।
ਮੰਨ ਕੇ ਚੱਲੋ ਬਾ ਹਫ਼ਤਾ, ਹੋ ਸਕਦਾ ਪੰਜ ਚਾਰ ਦਿਨ ਹੀ ਲਵੇ, ਕਿਉਂਕਿ ਪੁੜੇ ਨਪਾਉਣ ਲੱਗ ਗਈ ਆ।
ਠੀਕ ਆ, ਠੀਕ ਆ ਬਾਈ।
ਹਾਂਜੀ ਹਾਂਜੀ
ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ, ਸੋਹਣੇ ਆ। ਕਿੰਨਾ ਕੁ ਬਾਜੂ ਵੀਰੇ ਦੁੱਧ?
ਵੀਰੇ, ਉਹਨਾਂ ਨੇ ਦੱਸਿਆ ਵਾ ਸੋਲਾਂ ਸਤਾਰਾਂ ਕਿਲੋ ਚੋਇਆ ਪਹਿਲੇ ਸੂਏ, ਤੇ ਬਾਕੀ ਜਿਸ ਹਿਸਾਬ ਨਾਲ ਵੱਛੀ ਦੀ ਬਣਤਰ ਇਹਨੂੰ ਚਾਹੀਦਾ ਅਠਾਰਾਂ ਵੀਹ ਕਿਲੋ, ਤੇ ਬਾਕੀ ਜੀ ਸੇਵਾ ਦਾ ਆਪਾਂ ਗਾਰੰਟੀ ਨਹੀਂ ਕੋਈ ਦਿੰਦੇ।
ਠੀਕ ਆ ਜੀ, ਠੀਕ ਆ ਜੀ। ਤੋਰ ਕੇ ਦਿਖਾ ਦੀ ਬਾਈ। ਰੰਗ ਪ੍ਰਿੰਟ ਦੀ ਪੂਰੀ ਚੰਗੀ ਆ ਜੀ। ਬਾਕੀ ਸਮਾਂ ਬਾਈ ਦੱਸਦਾ ਹਫਤਾ ਪਿਆਗਾ। ਕੁਆਲਿਟੀ ਚੈੱਕ ਕਰੋ ਜੀ, ਸੋਹਣੀ ਫੇਸ ਕੁਆਲਿਟੀ, ਗੋਲ ਕੰਨ ਛੋਟਾ, ਕੱਦ ਕਾਠ ਵੀ ਚੰਗਾ ਜੀ। ਸਮਾਂ ਪਿਆ ਕਿਉਂਕਿ ਜੇ ਵੀਰੇ ਜਮਾ ਤਿਆਰ ਦੀ ਵੀਡੀਓ ਬਣਾਉਣੀ ਹੁੰਦੀ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰਨਾ ਸੀ, ਕਿਉਂਕਿ ਹਵਾਨਾ ਕਰਮ ਵਾਲੀ ਦਾ ਕੱਟ ਵਾਲਾ ਜੀ। ਫਿਟਨੈਸ ਦੇਖ ਲਓ ਹਵਾਨੇ ਦੀ, ਥਣ ਕੱਲਾ ਕੱਲਾ ਨਿਖੜਵਾ, ਫੋੜ ਛਾਂਕ ਇਹਦੀ ਵੀ ਨਹੀਂ ਕੋਈ।
ਵੱਛੀ ਦਾ ਫੇਸ ਫੂਸ ਬੜਾ ਵਧੀਆ ਬਰਾੜ।
ਫੇਸ ਕੁਆਲਿਟੀ ਪੂਰੀ ਸੋਹਣੀ ਆ ਜੀ। ਚਾਰ ਹੀ ਥਣ ਆ, ਸੋਹਣਾ ਗੁਲਾਬੀ ਥਣ ਲੱਗਿਆ ਵਾ, ਫੋਟ ਛਾਂਕ ਕੋਈ ਨਹੀਂ ਜੀ। ਬਲ ਢਿੱਲਾਂ ਬਹੁਤ ਪਈਆਂ ਨੇ ਬੈਕ ਸਾਈਡ ਨੂੰ, ਸੋਹਣਾ ਹਵਾਨਾ ਤਿਆਰ ਕਰਦੀ ਹੁੰਦੀ, ਅੱਗੇ ਨੂੰ ਵੀ ਧੱਕ ਚੰਗੀ ਆ ਤੇ ਬੈਕ ਨੂੰ ਵੀ ਚੰਗੀ ਆ। ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ। ਮੇਨ ਗੱਲ ਠੰਡੀ ਸੀਲ ਆ ਜੀ। ਡਿਮਾਂਡ ਵੀਰੇ ਦੀ?
ਇਹ ਪਚਵੰਜਾ ਹਜ਼ਾਰ ਦੀ ਨੈਟ ਦੇ ਦਾਂਗੇ ਵੀਰੇ।
ਠੀਕ ਆ ਜੀ, ਇਹ ਬਾਈ ਦੱਸਦਾ ਕਿ ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਜਮਾ ਜਾਇਜ਼ ਹੀ ਆ ਡਿਮਾਂਡਾਂ ਬਾਈ ਦੀਆਂ। ਚਲੋ ਆਏ ਗਏ ਸੱਜਣ ਦਾ ਮਾੜਾ ਮੋਟਾ ਮਾਣ ਤਾਣ ਕਰ ਦੂਗਾ ਬਾਈ।
ਵੱਛੀ ਬਹੁਤ ਵਧੀਆ ਜੀ, ਹਜੇ ਢਿੱਲ ਢੁੱਲ ਬਹੁਤ, ਝੋਲ ਦੇਖੋ ਇਹਦੇ ਕਿੰਨੇ।
ਝੋਲ ਚੈੱਕ ਕਰੋ ਜੀ, ਗਿੱਠ ਡੂਢ ਗਿੱਠ ਵਾਂਗੂ ਢਿੱਲ ਫਿਰਦੀ ਆ ਹਜੇ, ਤੇ ਜਿੱਦੇ ਵੀਰੇ ਸਾਰੀ ਕੱਢ ਲਈ ਤੇ ਉਹਦੇ ਤੁਰਿਆ ਨਹੀਂ ਜਾਣਾ ਵੱਛੀ ਤੋਂ। ਅੱਗੇ ਆ ਗਈ ਵੀਰੇ ਪੰਜ ਨੰਬਰ, ਸੂਆ ਕਿੰਨਵਾਂ ਜੀ?
ਇਹ ਵੀ ਦੂਜਾ ਸੂਆ ਹੀ ਸੂਣੀ ਹੈ ਜੀ।
ਕਰਾਓ ਸੰਗ ਆ ਜੀ।
ਹਾਂਜੀ,
ਸਮਾਂ ਕਿੰਨਾ ਲੈਂਦੀ ਆ ਜੀ?
ਇਹ ਵੀਰੇ ਇੱਕ ਹਫ਼ਤਾ ਤਾਂ ਖੁੱਲ੍ਹਾ ਹੀ ਲੈ ਜੂਗੀ, ਇਸ ਹਿਸਾਬ ਨਾਲ ਦੱਸਦੀ ਹੈ, ਹੋ ਸਕਦਾ ਇਹ ਦਸ ਦਿਨ ਹੀ ਲੈ ਜੇ।
ਉੱਤੇ ਤਾਂ ਲੈ। ਠੀਕ ਆ ਜੀ, ਕਿਉਂਕਿ ਹਜੇ ਤਿਆਰੀ ਸ਼ੁਰੂ ਕਰਤੀ ਆ।
ਹਾਂਜੀ ਹਾਂ, ਅਜੇ ਸ਼ੁਰੂ ਕੀਤੀ ਆ। ਬਾਕੀ ਢਿੱਲੀ ਢਿੱਲ ਢੁੱਲ ਦੇਖੋ ਕਿੰਨੀ ਆ, ਬਾਹਲੀ ਢਿੱਲ ਆ।
ਸਹੀ ਗੱਲ ਆ ਜੀ। ਢਿੱਲ ਢੁੱਲ ਬਹੁਤ ਪਈ ਆ ਬਾਈ, ਦਸ ਦਿਨ ਖੁੱਲੇ ਲੈ ਜਾਣੇ ਆ ਇੱਕ ਹਿਸਾਬ ਦੇ, ਦਸ ਹੀ ਮੰਨ ਕੇ ਆਉਣਾ, ਕਿਉਂਕਿ ਹਫ਼ਤੇ ਤੋਂ ਤਾਂ ਬਾਹਰ ਹੀ ਜਾਊਗੀ ਜੀ ਇਹ।
ਹਾਂਜੀ, ਜਾਊਗੀ ਜਾਊਗੀ, ਹਜੇ ਤਾਂ ਉੱਤਰੀ ਹੈ ਥੋੜੀ ਜੀ।
ਸਹੀ ਗੱਲ ਆ ਜੀ। ਕਿੰਨਾ ਬਾਜੂ ਦੁੱਧ ਜੀ?
ਵੀਰੇ ਦੱਸਣ ਦੇ ਮੁਕਾਬਲੇ ਤਾਂ ਉਹਨਾਂ ਦਾ ਹੁੰਦਾ ਵੀ ਸੋਲਾਂ ਸਤਾਰਾਂ ਕਿਲੋ, ਅਗਲਾ ਕਹੀ ਜਾਂਦਾ ਸੋਲਾਂ ਅਠਾਰਾਂ ਨਾਰਮਲ ਹੋਇਆ ਪਿਆ ਵਾ।
ਸੋਲਾਂ ਤੇ ਅਠਾਰਾਂ ਤਾਂ ਬਾਈ ਮੂੰਹ ਤੇ ਚੜਿਆ।
ਬਾਕੀ ਜੀ ਅਗਲੇ ਨੇ ਆਪ ਦੇ ਸਮਝ ਨਾਲ ਲੈਣੀ।
ਸਹੀ ਗੱਲ ਆ ਜੀ। ਬਾਕੀ ਮੈਂ ਨਾ ਹਰੇਕ ਵੀਡੀਓ 'ਚ ਵੀਰੇ ਬੇਨਤੀ ਕਰਦਾ ਹੁੰਨਾਗਾ, ਜਿਹੜੀ ਡਿਟੇਲ ਹੁੰਦੀ ਆ ਉਹ ਮਾਲਕ ਦੁਆਰਾ ਦੱਸੀ ਗਈ ਹੁੰਦੀ ਆ।
ਹਾਂ,
ਤੁਸੀਂ ਪੈਸੇ ਲਾਉਣੇ ਹੁੰਦੇ, ਤੁਸੀਂ ਆਪਦੀ ਸਮਝ ਨਾਲ ਲੈਣਾ ਹੁੰਦਾ।
ਉਹਨੇ ਆਪਦੀ ਸਮਝ ਨਾਲ ਬੰਦੇ ਨੇ ਲੈਣਾ, ਜਿੱਡੀਆਂ ਵਹਿੜਾਂ ਵਾ ਉਹਨੇ ਇਹਨਾਂ ਨੂੰ ਦੇਣਾ ਚਾਹੀਦਾ ਇੰਨਾ।
ਹਾਂ, ਦੇਣਾ ਚਾਹੀਦਾ। ਬਾਕੀ ਵੀਰੇ ਆਪਦੀ ਸਮਝ ਦਾ ਅੰਦਾਜ਼ਾ ਤੁਸੀਂ ਆਪ ਲਾ ਲਿਆ ਕਰੋ, ਸੂਏ ਦਾ ਅੰਦਾਜ਼ਾ ਪਸ਼ੂ ਦੇ ਬੋਡੀ ਸਟਰਕਚਰ ਤੋਂ ਲਾ ਲਿਆ ਕਰੋ, ਦੁੱਧ ਦਾ ਅੰਦਾਜ਼ਾ ਬਰੀਡ ਤੋਂ ਲਾ ਲਿਆ ਕਰੋ ਤੇ ਤਿਆਰੀ ਤੋਂ ਲਾ ਲਿਆ ਕਰੋ ਜੀ।
ਹਾਂ ਬਾਕੀ ਹਾਂ ਬਾਕੀ ਵੀਰੇ ਆਪਣੀ ਗਾਰੰਟੀ ਨਹੀਂ ਕੋਈ ਹੁੰਦੀ, ਐਵੇਂ ਆਪਾਂ ਮੁੜ ਕੇ ਅਗਲਾ ਫੋਨ ਲਾਈ ਜਾਵੇ ਆਪਾਂ ਨੂੰ, ਕਿ ਨਹੀਂ?
ਸਹੀ ਗੱਲ ਆ ਜੀ।
ਆਪਾਂ ਨੂੰ ਜਿਵੇਂ ਮਾਲਕ ਦੱਸ ਦਿੰਦੇ ਆਪਾਂ ਉਹ ਦੱਸ ਦਿੰਦੇ ਆ।
ਉਹ ਮੈਂ ਦੱਸ ਦਿੰਦੇ ਆ, ਦਿਨ ਦਸ ਹੀ ਮੰਨ ਕੇ ਆਇਓ ਜੀ, ਹਫਤਾ ਦਸ ਦਿਨ ਦੀ ਕੱਚੀ ਆ, ਇੱਕ ਦੋ ਦਿਨ ਗਾਂਹ ਪਿਛਾਂਹ ਵੀ ਹੋ ਸਕਦੇ ਆ ਜੀ। ਵਜਨ ਵਜੂਦ ਪੂਰਾ ਚੰਗਾ ਜੀ, ਚੈੱਕ ਕਰ ਸਕਦੇ ਹੋ। ਫੁੱਲ ਸੇਵਾ ਵਾਲੇ ਘਰੋਂ ਆਈ ਆ। ਬਾਕੀ ਕੋਈ ਲਿੱਸੀ ਨਹੀਂ, ਫਿੱਕੀ ਨਹੀਂ, ਦੇ ਵੀ ਸਕਦੀ ਆ ਵੀਰੇ, ਕੋਈ ਬਾਹਲਾ ਨਹੀਂ ਸਤਾਰਾਂ ਅਠਾਰਾਂ ਕਿਲੋ ਐਡੀ ਗਾਂ ਨੂੰ ਦੁੱਧ।
ਹੂੰ ਬਾਕੀ ਠੰਡੀ ਠੁੰਡੀ ਪੂਰੀ ਆ ਬਰਾੜ, ਕੋਈ ਗੱਲ ਨਹੀਂ, ਜਿਵੇਂ ਮਰਜ਼ੀ ਇੱਥੇ ਖੜਾ ਕੇ ਲੈ, ਕੋਈ ਗੱਲ ਨਹੀਂ।
ਠੀਕ ਆ ਜੀ। ਬਾਕੀ ਦੁੱਧ ਵੀ ਇਹਦਾ ਮੱਝਾਂ ਵਰਗਾ ਹੀ ਹੋਣਾ ਬਾਈ, ਸੰਘਣਾ ਹੋਊਗਾ, ਕਿਉਂਕਿ ਕਰੋਸ ਅੰਗ ਪੈ ਜਾਂਦਾ, ਸਰਦੀ ਗਰਮੀਆਂ ਦਾ ਤੋਹਫਾ ਹੀ ਆ ਵੀਰੇ।
ਹਾਂ, ਜਮਾਂ ਜਮਾਂ।
ਇਹਦੀ ਫਿਰ ਜਮਾ ਲੈਣ ਦੇਣ ਜੀ?
ਇਹ ਆਪਾਂ ਕਹਿੰਦੇ ਅਠਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ।
ਠੀਕ ਆ ਜੀ। ਇਹ ਬਾਈ ਦੱਸਦਾ ਅਠਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ ਜੀ। ਜਿਹਨੂੰ ਨਗ ਪਸੰਦ ਆਉਂਦਾ ਤਸੱਲੀ ਪਰਖਾ ਕੇ ਕਰ ਲਿਓ। ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ। ਇੱਕ ਜਰਸੀ ਹੈ ਜੀ ਗੱਭਣ, ਉਹਨਾਂ ਵੀਰਾਂ ਲਈ ਜਿਹੜੇ ਜਰਸੀ ਨੂੰ ਪਿਆਰ ਕਰਦੇ ਆ ਜੀ। ਕੁਆਲਿਟੀ ਚੈੱਕ ਕਰ ਲਓ, ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ ਜੀ। ਸਮਾਂ ਹਜੇ ਲੈਂਦੀ ਆ ਜੀ। ਕੀ ਡਿਟੇਲ ਆ ਵੀਰੇ? ਸੂਆ ਕਿੰਨਵਾਂ ਜੀ ਇਹਦਾ?
ਪਲੂਣ ਵੱਛੀ ਹੈ ਜੀ ਜਮਾ।
ਦੰਦੋ ਜੀ?
ਦੰਦ ਨਹੀਂ ਦੇਖੇ ਯਾਰ, ਐਵੇਂ ਹੁਣੇ ਜੇ ਆਈਆਂ ਹੀ ਆ ਦੋਨੇ ਹੀ।
ਠੀਕ ਆ ਬਾਈ।
ਹਾਂਜੀ।
ਕਿੰਨਾ ਸਮਾਂ ਲੈਂਦੀ ਹੈ ਜੀ?
ਇਹ ਮੇਰੇ ਖਿਆਲ ਚ ਲੈ ਜੂ ਪੰਜ ਛੇ ਦਿਨ, ਹੋ ਸਕਦਾ ਜ਼ਿਆਦਾ ਹੀ ਲੈ ਜੇ, ਇਹ ਵੀ ਨਹੀਂ ਪਤਾ ਹੁੰਦਾ।
ਠੀਕ ਆ ਜੀ, ਜ਼ਿਆਦੇ ਲੈ ਜੇ, ਸਹੀ ਗੱਲ ਆ ਜੀ।
ਹਾਂ, ਕਿਉਂਕਿ ਢਿੱਡ ਢੋਲਾ ਜੇ ਵਾਹਵਾ ਪਈ ਜਾਂਦਾ।
ਬਾਕੀ ਢਿੱਲ ਬਹੁਤ ਪਈ ਆ, ਥਣ ਪੂਰਾ ਟੌਪ ਦਾ ਸੋਹਣਾ ਗੁਲਾਬੀ ਥਣ ਆ ਜੀ।
ਹਾਂ, ਬਾਕੀ ਥਣ ਥੁਣ ਬੜਾ ਵਧੀਆ ਲੱਗਾ।
ਚਾਰ ਹੀ ਥਣ ਆ, ਫੋਟ ਨੇ ਸ਼ਾਂਖ ਨੇ ਜੀ। ਤੋੜ ਕੇ ਦਿਖਾ ਦੀ ਬਾਈ। ਸੂਆ ਪਹਿਲਾ, ਤਾਜੀ ਆਈ ਆ। ਬਾਈ ਕਹਿੰਦਾ ਦੰਦ ਨਹੀਂ ਚੈੱਕ ਕੀਤੇ ਜੀ। ਜਿਹੜਾ ਲੈ ਕੇ ਜਾਊਗਾ ਆਪਦਾ ਸੱਜਣ ਆ ਕੇ ਕਰ ਸਕਦਾ ਜੀ। ਕਿੰਨਾ ਪਾਜੂ ਵੀਰੇ ਦੁੱਧ ਜੀ?
ਜਿਸ ਹਿਸਾਬ ਨਾਲ ਵੱਛੀ ਦੀ ਕੁਆਲਿਟੀ ਹੈ, ਇਹਨੂੰ ਚਾਹੀਦਾ ਤੇਰਾਂ ਚੌਦਾਂ ਕਿਲੋ।
ਬਰੀਡ ਚੰਗੀ ਆ ਬਾਈ, ਪੂਰੀ ਸੋਹਣੀ।
ਹਾਂ, ਬਾਕੀ ਫੇਸ ਦੇਖੋ ਕਿੰਨਾ ਵਧੀਆ, ਟੋਆ ਟਾਵਾ ਕਿ ਨਹੀਂ ਪੂਰਾ ਪੈਂਦਾ ਐਨ।
ਫੇਸ ਕੁਆਲਿਟੀ ਚੈੱਕ ਕਰੋ ਜੀ, ਫੇਸ ਚੈੱਕ ਕਰ ਲਓ। ਸਹੀ ਗੱਲ ਆ ਜੀ। ਤੇ ਇਹਦੀ ਡਿਮਾਂਡ ਫਿਰ ਆਫਰ ਜੇ ਚ ਕਰਦੇ ਕਰ ਦੋ ਜੀ।
ਇਹ ਆਪਾਂ ਗਿਫਟ ਹੀ ਕਰ ਦੇਣਾ ਜੀ, ਚਾਲੀ ਹਜ਼ਾਰ ਦੀ ਦੇ ਦੇਣੀ ਇਹ ਵੀ।
ਨਹੀਂ, ਥੋੜਾ ਜਿਹਾ ਮਾਨ ਤੁਹਾਨੂੰ ਹੋਰ ਕਰਦੇ ਕਰਦੇ ਕੁਛ ਨਹੀਂ ਹੁੰਦਾ।
ਬਾ ਬੜਾ ਨਹੀਂ ਯਾਰ,
ਜੋੜੇ ਚ ਕਰ ਜੇ, ਜੇ ਕੋਈ ਜਰਸੀਆਂ ਦਾ ਜੋੜਾ ਲੈ ਜੂ
ਜੋੜਾ ਤਾਂ ਕਰ ਦਾਂਗੇ, ਨਹੀਂ ਵੱਛੀ ਤਾਂ ਪੰਜਾਹ ਹਜ਼ਾਰ ਦੀ ਆ।
ਜਿੱਦੇ ਤਿਆਰ ਹੋ ਗਈ।
ਹਾਂ, ਆਪਾਂ ਮੰਗੇ ਹੀ ਜਾਇਜ਼ ਹੀ ਆ ਮੁੱਲ।
ਠੀਕ ਠੀਕ ਆ ਬਾਈ। ਚਾਲੀ ਚਾਲੀ ਹਜ਼ਾਰ ਦਾ ਜਰਸੀਆਂ ਦਾ ਜੋੜਾ, ਜੇ ਕੋਈ ਅੱਸੀ ਹਜ਼ਾਰ ਬਣਦਾ ਤੇ ਜੋੜਾ ਲੈ ਜੇ ਫਿਰ ਕਿੰਨਾ ਮਾਨਤਾਨ ਹੋਊਗਾ?
ਫਿਰ ਕੋਈ ਨਹੀਂ, ਹਜ਼ਾਰ ਰੁਪਈਆ ਹੋਰ ਘੱਟ ਕਰਦਾ।
ਠੀਕ ਆ ਜੀ। ਬਾਕੀ ਮਾਨਤਾਨ ਬਾਈ ਕਹਿੰਦਾ ਉਹਦੇ ਚੋਂ ਕਰ ਦੂਗਾ। ਜਿਹਨੂੰ ਨਾ ਕੋਈ ਵੀ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ।
ਬਾਕੀ ਬਰਾ ਥਣ ਥੁਣ ਦੇਖ ਯਾਰ, ਕਿੰਨੇ ਵਧੀਆ ਲੱਗੀ ਚੀਜ਼ ਜਿਹੜੀ ਮੇਨ ਆ।
ਇਹ ਤਾਂ ਨਵਾਉਣ ਧਵਾਉਣ ਵਾਲੀ ਆ ਬਾਈ ਥੋੜੀ ਜਿਹੀ ਬਸ, ਹੋਰ ਨਹੀਂ ਕੋਈ ਚੱਕਰ, ਤਾਜ਼ੀਆਂ ਆਈਆਂ ਕਰਕੇ ਨਵਾਤੀਆਂ ਨਹੀਂ ਗੀਆਂ ਜੀ।
ਹਾਂ, ਹਾਂਜੀ ਹਾਂਜੀ।
ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ ਜੀ।